ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮੰਨ ਪਰਤਾਖ ਗੁਰੂ ਨੇ ਸਕਾਰੇ ਆਵੋ ਸਿੱਖ ਸਤ ਗੁਰੂ ਕੇ ਪਿਆਰੇ ਹੋ ਗਾਵੋ ਸਚੀ ਬਾਣੀ ਬਾਣੀ ਤਾਂ ਗਾਵੋ ਹੋ ਗੁਰੂ ਕੇ ਰੀ ਬਾਣੀ ਆ ਸਿਰ ਬਾਣੀ ਸੋ ਕਹੋ ਟਲ ਗੁਰ ਸੇਵੀਐ ਅਹਨਸ ਸਹਜ ਸੁਭਾਏ ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਚਟਿਐ ਤੋਦ ਡਠੀ ਸਚੀ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ ਸੱਜਣ ਸਚਾ ਪਾਤੁ ਸਾਹਿ ਸਰਸਾ ਹਾਦੈ ਸੋ ਜਿਸ ਪਾਸ ਬਹਿਠੀਆ ਸੋਹੀਐ ਸਬਨਾ ਦਾਵੀ ਸਾਹੋ ਸਤਨਾਮ ਸ਼੍ਰੀ ਵਾਹਿ ਗੁਰੂ ਸਾਹਿਬ ਜੀਓ ਤਨਾ ਸ੍ਰੀ ਮਹਲਾ 5 ਜਾ ਕਉ ਹਰ ਰੰਗ ਲਗ ਇਸ ਜੁਗ ਮਹਿ ਸੋ ਕਹੀਤ ਹੈ ਸੂਰਾ ਆਤਮ ਜਣਾ ਸਗਲ ਵਸ ਤੋ ਕੈ ਜਾ ਕ ਸਤ ਗੁਰ ਪੂਰਾ ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀ ਅਤ ਹੈ ਸੂਰਾ ਆਤਮ ਜਿਣ ਸਗਲ ਵਸ ਤਾ ਕੈ ਜਾ ਕਾ ਸਤ ਗੁਰ ਪੂਰਾ ਠਾਕੁਰ ਗਾਈਐ ਆਤਮ ਰੰਗ ਸ਼ਰਣੀ ਪਾਵਣ ਨਾਮ ਤਿਹਾਵਨ ਸਹਿਜ ਸਮਾਵਣ ਸੰਗ ਰਹਾਉ ਜਨ ਕੀ ਚਰਨ ਵਸਾਹੀ ਮੇਰਾ ਹਿਆਰ ਸੰਗ ਪੁਨੀਤਾ ਦੇਹੀ ਜਨ ਕੀ ਧੂਰ ਦੇਹੋ ਕਿਰਪਾ ਨਿਦ ਨਾਨਕ ਕੈ ਸੁਖ ਏਹੀ ਜਨਕੇ ਚਰਨ ਵਸਾਹੀ ਮੇਰਾ ਹਿਆਰੈ ਸੰਗੁ ਪੁਨੀਤਾ ਦੇਹੀ ਜਨਕੀ ਧੂਰ ਜਹੋ ਕਿਰਪਾ ਨਦ ਨਾਨਕ ਕੈ ਸੁਖ ਇਹੀ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ